ਸਤਿ ਸ਼੍ਰੀ ਅਕਾਲ ਸਟੂਡੈਂਟਸ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ ਤੇ ਉਮੀਦ ਕਰਦੇ ਹਾਂ ਤੁਸੀਂ ਜਿਹੜੇ ਹੈ ਬਹੁਤ ਵਧੀਆ ਹੋਵੋਗੇ। ਆਪ ਜੀ ਨੇ ਉਨਾਹਠ ਚੁਰਾਨਵੇਂ ਦਾ ਜਿਹੜਾ ਪੇਪਰ ਦਿੱਤਾ ਹੈ, ਸੋ ਬਹੁਤ ਬੱਚਿਆਂ ਦੇ ਜਿਹੜੇ ਉਹ ਪੇਪਰ ਕਲੀਅਰ ਵੀ ਹੋ ਗਏ ਨੇ ਤੇ ਮੈਂ ਆਸ ਕਰਦਾ ਕਿ ਤੁਹਾਡਾ ਵੀ ਪੇਪਰ ਜਿਹੜਾ ਹੈ ਉਹ ਕਲੀਅਰ ਹੋ ਗਿਆ ਹੋਵੇਗਾ, ਜੇਕਰ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ। ਤੇ ਹੁਣ ਦੀ ਇਸ ਵੀਡੀਓ ਦੇ ਵਿੱਚ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀ ਗੱਲ ਕਰਨੀ ਹੈ ਉਹ ਹੈ E T T ਉਨਾਹਠ ਚੁਰਾਨਵੇਂ ਦੇ ਜੋ ਪੇਪਰ ਹੈ, ਇਸ ਪੇਪਰ ਦੇ ਵਿੱਚ ਪਹਿਲੀ ਲਿਸਟ, ਦੂਜੀ ਲਿਸਟ, ਤੀਜੀ ਲਿਸਟ ਦੇ ਵਿੱਚ ਮੈਰਿਟ ਕਿਸ ਤਰੀਕੇ ਨਾਲ ਫਲਕਚੁਏਟ ਹੋਏਗੀ, ਮੈਰਿਟ ਕਿਸ ਤਰੀਕੇ ਨਾਲ ਨੀਚੇ ਡਿੱਗੇਗੀ। ਵੀਡੀਓ ਦੇ ਟਾਈਟਲ ਤੋਂ ਜਿਹੜੀ ਹੈ ਤੁਹਾਨੂੰ ਚੀਜ਼ ਸਮਝ ਆਈ ਹੋਏਗੀ, ਵੀਡੀਓ ਦੇ ਥੰਬਨੇਲ ਤੋਂ ਜਿਹੜੀ ਹੈ ਤੁਹਾਨੂੰ ਚੀਜ਼ ਸਮਝ ਆਈ ਹੋਏਗੀ ਕਿ ਕਿਉਂ ਉਸ ਦੇ ਵਿੱਚ ਇਹ ਜਿਹੜਾ ਹੈ ਲਿਖਿਆ ਗਿਆ ਹੈ ਕਿ ਮੈਰਿਟ ਇੰਨੀ ਡਾਊਨ ਕਿਵੇਂ ਜਾ ਸਕਦੀ ਹੈ। ਮੈਂ ਪਹਿਲਾਂ ਦੱਸ ਦਿਆਂ, ਇਸ ਵੀਡੀਓ ਨਾਲ ਜੇ ਤੁਸੀਂ ਜੁੜੇ ਹੋ, ਸਭ ਤੋਂ ਪਹਿਲੀ ਚੀਜ਼ ਜਿਹੜੀ ਹੈ ਇਸ ਵੀਡੀਓ ਦੀ, ਉਹ ਇਹ ਤੁਹਾਡੇ ਸਮਝਣ ਲਈ ਹੈ ਕਿ ਜਨਰਲ ਦੀ ਸਕਰੂਟਨੀ ਹੋਰ ਵੀ ਕੀਤੀ ਜਾ ਸਕਦੀ ਹੈ। ਜਨਰਲ ਦੀ ਸਕਰੂਟਨੀ ਹੋਰ ਵੀ ਵਿਦਿਆਰਥੀਆਂ ਦੀ ਕੀਤੀ ਜਾ ਸਕਦੀ ਹੈ, ਕਿਉਂਕਿ ਉਸ ਦਾ ਇੱਕ ਸਿਨੈਰੀਓ ਹੈ। ਮੈਂ ਸਾਰੀ ਗੱਲਬਾਤ ਜਿਹੜੀ ਹੈ ਬੜੇ ਢੰਗ ਤਰੀਕੇ ਨਾਲ ਤੁਹਾਡੇ ਸਾਹਮਣੇ ਰੱਖਾਂਗਾ। ਮੈਂ ਤਾਂ ਤੁਹਾਨੂੰ ਫਿਰ ਕਹਿ ਰਿਹਾ ਕਿ ਜਨਰਲ ਦੀ ਜਿਹੜੀ ਸਕਰੂਟਨੀ ਹੈ ਉਹ ਹੋਰ ਵੀ ਕੈਂਡੀਡੇਟਸ 'ਚ ਕੀਤੀ ਜਾ ਸਕਦੀ, ਕੇਵਲ ਜਨਰਲ, ਜਿਸ ਦੇ ਵਿੱਚ ਮੈਂ ਓਪਨ ਦੀ ਗੱਲ ਨਹੀਂ ਕਰ ਰਿਹਾ, ਕੇਵਲ ਜਨਰਲ। ਸੋ ਬਾਕੀ ਆਪਾਂ ਜਿਹੜੀ ਹੈ ਪੂਰੀ ਦੀ ਪੂਰੀ ਡਿਸਕਸ਼ਨ ਜਿਹੜੀ ਉਸ ਵੀਡੀਓ ਵਿੱਚ ਕਰਾਂਗੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਆਪਦੇ ਉਹਨਾਂ ਸਾਰੇ ਚਹੇਤਿਆਂ ਨਾਲ ਜਿਨ੍ਹਾਂ ਨੇ ਇਸ ਪੇਪਰ ਨੂੰ ਦਿੱਤਾ ਹੈ, ਜਿਨ੍ਹਾਂ ਦਾ ਇਸ ਪੇਪਰ ਨਾਲ ਵਾਹ ਵਾਸਤਾ ਹੈ। ਸੋ ਆਪਾਂ ਹੁਣ ਟਾਈਮ ਨਹੀਂ ਲਾਉਂਦੇ, ਆਪਾਂ ਇਸ ਦੇ ਵਿੱਚ ਡਿਸਕਸ਼ਨ ਕਰਨੀ ਸਟਾਰਟ ਕਰਦੇ ਹਾਂ। ਦੋਸਤੋ, ਤੁਹਾਨੂੰ ਪਤਾ ਹੈ ਕਿ ਜਨਰਲ ਦੀਆਂ, ਓਪਨ ਦੀਆਂ ਜਿਹੜੀਆਂ ਸੀਟਸ ਨੇ ਉਹ ਗਿਆਰਾਂ ਸੌ ਸੱਤਰ ਨੇ। ਉਨਾਹਠ ਸੌ ਚੁਰਾਨਵੇਂ ਵਿੱਚੋਂ ਓਪਨ ਦੀਆਂ ਜਿਹੜੀਆਂ ਸੀਟਸ ਨੇ ਉਹ ਗਿਆਰਾਂ ਸੌ ਸੱਤਰ ਨੇ। ਉਸ ਤੋਂ ਬਾਅਦ ਕੈਟਾਗਰੀ ਵਾਈਜ਼ ਜੇਕਰ ਅਸੀਂ ਦੇਖੀਏ ਤਾਂ ਐਸਸੀ ਹੋਵੇ, ਚਾਹੇ ਆਰਓ, ਚਾਹੇ ਐਮਬੀ, ਚਾਹੇ ਬੀਸੀ, ਚਾਹੇ ਈਡਬਲਯੂਐਸ ਹੋਵੇ, ਸਾਰਿਆਂ ਦੀਆਂ ਸੀਟਾਂ ਜਿਹੜੀਆਂ ਨੇ ਉਹ ਤਿੰਨ ਤਿੰਨ ਸੌ ਨੇ। ਹੁਣ ਜਿਹੜੀ ਪਹਿਲੀ ਲਿਸਟ ਹੁੰਦੀ ਹੈ, ਇਹ ਹਮੇਸ਼ਾ ਜਿੰਨੀਆਂ ਵੀ ਪੋਸਟਾਂ ਕਿਸੇ ਨੂੰ ਅਲਾਟ ਹੋਈਆਂ ਹੁੰਦੀਆਂ ਔਰ ਜਿਹੜੇ ਵੀ ਕੈਂਡੀਡੇਟਸ ਉਹਦੇ ਲਈ ਮਿਲਦੇ ਨੇ, ਪਹਿਲੀ ਲਿਸਟ ਦੇ ਵਿੱਚ ਉਹ ਪਾ ਦਿੱਤੇ ਜਾਂਦੇ ਆ। ਜਿਵੇਂ ਓਪਨ ਦੇ ਵਿੱਚੋਂ ਪਹਿਲਾਂ ਗਿਆਰਾਂ ਸੌ ਸੱਤਰ ਜਣੇ ਚੱਕੇ ਜਾਣਗੇ, ਉਸ ਤੋਂ ਬਾਅਦ ਗਿਆਰਾਂ ਸੌ ਸੱਤਰ ਦੇ ਉੱਪਰ ਜਿੱਥੇ ਵੀ ਕੱਟ ਆਫ ਖਤਮ ਹੋਏਗੀ, ਉਸ ਤੋਂ ਬਾਅਦ ਜਿਹੜੇ ਵੀ ਕੈਟਾਗਰੀ ਦੀਆਂ ਜਿੰਨੀਆਂ ਪੋਸਟਾਂ ਨੇ ਉਹਨਾਂ ਵਿੱਚੋਂ ਉਹਨਾਂ ਨੇ ਬੱਚੇ ਚੱਕ ਚੱਕ ਕੇ ਇੱਕ ਫਸਟ ਲਿਸਟ ਪਾ ਦਿੱਤੀ ਜਾਏਗੀ। ਮੈਂ ਇੱਥੇ ਤੁਹਾਨੂੰ ਦੱਸਦਾ, ਗਿਆਰਾਂ ਸੌ ਸੱਤਰ ਤੱਕ ਜੇਕਰ ਅਸੀਂ ਦੇਖੀਏ ਤਾਂ ਓਪਨ ਦੇ ਵਿੱਚ ਇੱਕ ਸੌ ਬੱਤੀ ਨੰਬਰ ਤੱਕ ਉੱਨੀ ਸੌ ਛਿਆਨਵੇਂ, ਉੱਨੀ ਸੌ ਸਤਾਨਵੇਂ, ਉੱਨੀ ਸੌ ਅਠਾਨਵੇਂ ਦੇ ਬੱਚੇ ਜਿਹੜੇ ਉਹ ਚੱਕੇ ਜਾ ਸਕਦੇ ਆ। ਇਸ ਦਾ ਮਤਲਬ ਹੈ ਕਿ ਓਪਨ ਦੀ ਜਿਹੜੀ ਕੱਟ ਆਫ ਹੈ ਪਹਿਲੀ ਲਿਸਟ ਦੇ ਵਿੱਚ ਉਹ ਇੱਕ ਸੌ ਬੱਤੀ ਨੰਬਰ ਉੱਨੀ ਸੌ ਛਿਆਨਵੇਂ, ਸਤਾਨਵੇਂ ਜਾਂ ਅਠਾਨਵੇਂ ਤੇ ਖਤਮ ਹੋ ਜਾਏਗੀ, ਜਿਹੜੀ ਪਹਿਲੀ ਲਿਸਟ ਹੈ। ਉਸ ਤੋਂ ਬਾਅਦ ਅਗਲੀਆਂ ਜਿਹੜੀਆਂ ਇੱਕ ਸੌ ਬੱਤੀ ਤੋਂ ਬਾਅਦ ਹੁਣ ਓਪਨ ਦੇ ਵਿੱਚ ਕੋਈ ਸੀਟ ਨਹੀਂ ਭਰੀ ਜਾਏਗੀ, ਕੈਟਾਗਰੀ ਵਾਈਜ਼ ਭਰੀਆਂ ਜਾਣਗੀਆਂ। ਕੈਟਾਗਰੀ ਦੇ ਵਿੱਚ ਅੱਗੋਂ ਅਸੀਂ ਆਈਏ ਤਾਂ ਐਸਸੀਆਰਓ ਦੀ ਜਿਹੜੀ ਹੈ, ਜੇਕਰ ਅਗਲੇ ਤਿੰਨ ਸੌ ਬੱਚੇ ਉਹਨਾਂ ਨੇ ਚੱਕਣੇ ਨੇ, ਕਿਉਂਕਿ ਐਸਸੀਆਰਓ ਦੀਆਂ ਤਿੰਨ ਸੌ ਪੋਸਟਾਂ ਨੇ, ਜੇਕਰ ਐਸਸੀਆਰਓ ਦੇ ਤਿੰਨ ਸੌ ਬੱਚੇ ਉਹਨਾਂ ਨੇ ਚੱਕਣੇ ਨੇ, ਸੋ ਐਸਸੀਆਰਓ ਦੇ ਵਿੱਚ ਇੱਕ ਸੌ ਬਾਈ ਤੱਕ ਮੈਰਿਟ ਜਾਏਗੀ। ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਸਨ ਤੱਕ ਦੇ ਬੱਚੇ ਜਿਹੜੇ ਉਸ ਦੇ ਵਿੱਚ ਚੱਕੇ ਜਾਣਗੇ।
ਐਸਸੀ ਆਰਓ ਦੇ ਵਿੱਚ ਇੱਕ ਸੌ ਬਾਈ ਨੰਬਰ ਤੇ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਸੰਨ ਦੇ ਬੱਚੇ। ਪਹਿਲੀ ਲਿਸਟ ਦੀ ਗੱਲ ਕਰ ਰਹੇ ਇੱਥੇ ਮੈਂ, ਸਿਰਫ ਪਹਿਲੀ ਲਿਸਟ। ਜੇਕਰ ਇੱਥੇ ਐਸਸੀ ਐਮਬੀ ਐਂਡ ਬੀ ਦੀ ਗੱਲ ਕਰੀਏ, ਉਹ ਸਾਰੇ ਲੱਗ ਜਾਣੇ ਨੇ। ਉਹਨੂੰ ਤੁਸੀਂ ਫਸਟ ਜਾਂ ਸੈਕੰਡ ਲਿਸਟ ਜਿਵੇਂ ਵੀ ਪਾਓ, ਉਹ ਸਾਰੇ ਲੱਗ ਹੀ ਜਾਣੇ ਨੇ। ਸੋ ਉਸ ਦੀ ਅਸੀਂ ਇਹ ਗੱਲ ਹੀ ਨਹੀਂ ਕਰਾਂਗੇ ਕਿ ਫਸਟ ਲਿਸਟ ਜਾਂ ਸੈਕੰਡ ਲਿਸਟ, ਐਸਸੀ ਐਮਬੀ ਉਹ ਲੱਗ ਹੀ ਜਾਣੇ, ਚਾਹੇ ਉਹ ਪਹਿਲੀ ਚ ਲੱਗਣ ਚਾਹੇ ਦੂਜੀ ਚ ਲੱਗਣ, ਉਹ ਸਾਰੇ ਲੱਗ ਜਾਣੇ। ਸੋ ਡਿਸਕਸ਼ਨ ਦਾ ਅਸੀਂ ਵਿਸ਼ਾ ਨਹੀਂ ਬਣਾਉਂਦੇ ਉਸ ਨੂੰ। ਜੇਕਰ ਅਸੀਂ ਇਸ ਵਿੱਚ ਬੀਸੀ ਦੀ ਗੱਲ ਕਰੀਏ, ਬੀਸੀ ਦੇ ਜੇਕਰ ਇੱਕ ਸੌ ਬੱਤੀ ਓਪਨ ਤੋਂ ਬਾਅਦ ਕੋਈ ਬੱਚੇ ਲਗਾਏ ਜਾਣ, ਤਿੰਨ ਸੌ ਜਿਹੜੇ ਨੇ, ਸੋ ਤਿੰਨ ਸੌ ਬੱਚੇ ਜਿਹੜੇ ਪੂਰੇ ਹੁੰਦੇ ਇੱਕ ਸੌ ਛੱਬੀ ਨੰਬਰ ਤੇ ਔਰ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਅਠਾਨਵੇਂ ਤੱਕ ਦੇ ਬਰਥ ਵਾਲੇ। ਸੋ ਜੇਕਰ ਮੈਂ ਇੱਥੇ ਓਵਰਆਲ ਇਸ ਨੂੰ ਕਨਕਲੂਡ ਕਰਾਂ ਤਾਂ ਪਹਿਲੀ ਲਿਸਟ ਜਿਹੜੀ ਹੈ, ਜਿਸ ਜਿਹੜੀ ਆ ਸਕਦੀ ਹੈ, ਉਸ ਦੇ ਵਿੱਚ ਓਪਨ ਦੇ ਵਿੱਚ ਗਿਆਰਾਂ ਸੌ ਸੱਤਰ ਪੋਸਟਾਂ ਸੀ ਇੱਕ ਸੌ ਬੱਤੀ ਨੰਬਰ ਤੱਕ ਉੱਨੀ ਸੌ ਛਿਆਨਵੇਂ, ਸਤਾਨਵੇਂ, ਅਠਾਨਵੇਂ ਬਰਥ ਦੇ। ਬੀਸੀ ਦੇ ਵਿੱਚ ਤਿੰਨ ਸੌ ਪੋਸਟਾਂ ਨੇ ਔਰ ਉਸ ਵਿੱਚ ਇੱਕ ਸੌ ਛੱਬੀ ਤੱਕ ਜਿਹੜੀ ਮੈਰਿਟ ਪਹਿਲੀ ਲਿਸਟ 'ਚ ਉੱਨੀ ਸੌ ਸਤਾਨਵੇਂ, ਅਠਾਨਵੇਂ ਬਰਥ ਤੱਕ ਜਾ ਸਕਦੀ ਹੈ। ਐਸਸੀ ਆਰਓ ਦੀ ਇੱਕ ਸੌ ਬਾਈ ਨੰਬਰ ਤੱਕ ਸੰਨ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਬਰਥ ਤੱਕ। ਈਡਬਲਯੂਐਸ ਦੀ ਇੱਕ ਸੌ ਅਠਾਰਾਂ, ਪਹਿਲੀ ਲਿਸਟ ਦੇ ਵਿੱਚ ਈਡਬਲਯੂਐਸ ਦੀ ਇੱਕ ਸੌ ਅਠਾਰਾਂ ਨੰਬਰ ਤੱਕ ਉੱਨੀ ਸੌ ਸਤਾਨਵੇਂ, ਅਠਾਨਵੇਂ ਬਰਥ ਤੱਕ ਦੇ ਬੱਚੇ ਜਿਹੜੇ ਉਹ ਲੱਗ ਸਕਦੇ ਆ। ਸੋ ਇੱਕ ਸੌ ਅਠਾਰਾਂ ਤੱਕ ਈਡਬਲਯੂਐਸ ਬੜਾ ਈਜ਼ੀਲੀ ਲੱਗੇਗਾ ਜੇਕਰ ਅਸੀਂ ਓਵਰਆਲ ਪੂਰੀ ਭਰਤੀ ਦੀ ਗੱਲ ਕਰੀਏ। ਸੋ ਈਡਬਲਯੂਐਸ ਦਾ ਇੱਕ ਸੌ ਅਠਾਰਾਂ ਤੱਕ ਕਿਸੇ ਨੂੰ ਕੋਈ ਖਤਰਾ ਜਿਹੜਾ ਉਹ ਨਹੀਂ ਹੈਗਾ, ਬੜੇ ਆਰਾਮ ਨਾਲ ਲੱਗਣਗੇ ਸਾਰੇ। ਹੁਣ ਗੱਲ ਆਉਂਦੀ ਸੈਕੰਡ ਲਿਸਟ ਦੀ। ਸੈਕੰਡ ਲਿਸਟ ਦੇ ਵਿੱਚ ਦੋ ਤਰ੍ਹਾਂ ਦੇ ਪੱਖ ਹੁੰਦੇ ਆ। ਸੈਕੰਡ ਲਿਸਟ ਜੇਕਰ ਮੈਂ ਪਿਛਲੀਆਂ ਸਾਰੀ ਭਰਤੀਆਂ ਦੀ ਗੱਲ ਕਰਾਂ, ਚਾਹੇ ਉਹ ਮਾਸਟਰ ਕੈਡਰ ਇਕਤਾਲੀ ਇਕਾਹਠ ਹੋਏ, ਮਾਸਟਰ ਕੈਡਰ ਸੈਂਤੀ ਸੌ ਚਾਰ ਹੋਵੇ, ਮਾਸਟਰ ਕੈਡਰ ਸੱਠ ਸੱਠ ਹੋਵੇ, ਈਟੀਟੀ ਕੈਡਰ ਛਿਆਹਠ ਪੈਂਤੀ ਹੋਵੇ, ਈਟੀਟੀ ਕੈਡਰ ਤੇਈ ਚੌਂਹਠ ਹੋਵੇ, ਕਿਸੇ ਵੀ ਕੈਡਰ ਦੇ ਵਿੱਚ ਜਦੋਂ ਅਸੀਂ ਲਿਸਟਾਂ ਦੇਖਦੇ ਹਾਂ, ਜਦੋਂ ਵੀ ਸੈਕੰਡ ਲਿਸਟ ਦੀ ਗੱਲ ਕੀਤੀ ਜਾਂਦੀ ਹੈ, ਉਸ ਵਿੱਚ ਇਸ ਚੀਜ਼ ਨੂੰ ਸਮਝਣਾ ਜ਼ਰੂਰੀ ਹੈ ਕਿ ਜਦੋਂ ਵੀ ਕਿਸੇ ਐਕਸ ਸਰਵਿਸਮੈਨ ਦੀ ਪੋਸਟ ਨੂੰ ਡੀ ਰਿਜ਼ਰਵ ਕੀਤਾ ਜਾਂਦਾ ਹੈ, ਸੋ ਉਹਦੀ ਕੈਟਾਗਰੀ ਦੇ ਅਗੇਂਸਟ ਹੀ ਉਸ ਨੂੰ ਡੀ ਰਿਜ਼ਰਵ ਕੀਤਾ ਜਾਂਦਾ ਹੈ। ਜੇਕਰ ਜਨਰਲ ਐਕਸ ਸਰਵਿਸਮੈਨ ਦੀਆਂ ਪੋਸਟਾਂ ਨੇ, ਸੋ ਉਸ ਨੂੰ ਓਪਨ ਦੇ ਅਗੇਂਸਟ ਜਿਹੜਾ ਹੈ ਬਹੁਤ ਘੱਟ ਪੋਸਟਾਂ ਜਿਹੜੀਆਂ ਹੁੰਦੀਆਂ ਜਿਨ੍ਹਾਂ ਨੂੰ ਡੀ ਰਿਜ਼ਰਵ ਕੀਤਾ ਜਾਂਦਾ ਹੈ। ਜ਼ਿਆਦਾਤਰ ਜਨਰਲ ਐਕਸ ਸਰਵਿਸਮੈਨ ਦੀਆਂ ਪੋਸਟਾਂ ਨੂੰ ਜਨਰਲ ਦੇ ਅਗੇਂਸਟ ਹੀ ਡੀ ਰਿਜ਼ਰਵ ਕੀਤਾ ਜਾਂਦਾ ਹੈ। ਕਹਿਣ ਦਾ ਮਤਲਬ ਹੈ ਜੇਕਰ ਗਿਆਰਾਂ ਸੌ ਅਠਾਨਵੇਂ ਪੋਸਟਾਂ ਜਨਰਲ ਐਕਸ ਸਰਵਿਸਮੈਨ ਦੀਆਂ ਨੇ, ਸੋ ਜੇਕਰ ਅਸੀਂ ਪਿਛਲੇ ਸਾਰੇ ਦੇਖੀਏ ਔਰ ਇੱਕ ਰੂਲ ਸਰਵਿਸ ਰੂਲ ਦਾ ਦੇਖੀਏ, ਸੋ ਜਨਰਲ ਐਕਸ ਸਰਵਿਸਮੈਨ ਦੀਆਂ ਪੋਸਟਾਂ ਜਨਰਲ ਬੱਚਿਆਂ ਦੇ ਲਈ ਜ਼ਿਆਦਾ ਜਿਹੜੀਆਂ ਨੇ ਉਹ ਡੀ ਰਿਜ਼ਰਵ ਕੀਤੀਆਂ ਜਾਂਦੀਆਂ ਨੇ ਬਜਾਏ ਉਸ ਨੂੰ ਓਪਨ ਦੇ ਕਰਨ ਦੇ। ਸੋ ਇਹ ਮੰਨ ਕੇ ਚੱਲੋ ਕਿ ਗਿਆਰਾਂ ਸੌ ਅਠਾਨਵੇਂ ਪੋਸਟਾਂ ਸਾਰੀਆਂ ਓਪਨ ਦੇ ਲਈ ਡੀ ਰਿਜ਼ਰਵ ਨਹੀਂ ਹੁੰਦੀਆਂ, ਜਨਰਲ ਦਾ ਉਸ ਵਿੱਚ ਬਹੁਤ ਜ਼ਿਆਦਾ ਹਿੱਸਾ ਹੁੰਦਾ ਹੈ। ਜੇ ਇੱਥੇ ਇਹ ਕਹਿ ਦਈਏ ਕਿ ਬਾਰਾਂ ਸੌ ਵਿੱਚੋਂ ਇੱਕ ਹਜ਼ਾਰ ਪੋਸਟਾਂ ਜਨਰਲ ਦੇ ਲਈ ਡੀ ਰਿਜ਼ਰਵ ਹੁੰਦੀਆਂ ਨੇ, ਸੋ ਇਸ ਦੇ ਵਿੱਚ ਕੋਈ ਅਤਕਥਨੀ ਨਹੀਂ ਹੈਗੀ, ਇਸ ਚੀਜ਼ ਨੂੰ ਸਮਝੋ। ਸੋ ਉਸ ਦੇ ਵਿੱਚ ਦੋ ਸਿਨੈਰੀਓ ਨੇ। ਕੁਝ ਬੱਚੇ ਜਿਹੜੇ ਨੇ ਉਹ ਗਰੁੱਪਾਂ ਦੇ ਵਿੱਚ ਬੜੇ ਇਸ ਤਰੀਕੇ ਨਾਲ ਹੱਲੇ ਨਾਲ ਲੱਗੇ ਰਹਿੰਦੇ ਨੇ ਕਿ ਜੀ ਮੈਰਿਟ ਤਾਂ ਇੱਥੇ ਤੱਕ ਪਹੁੰਚ ਜਾਏਗੀ। ਕਈ ਅਕੈਡਮੀਆਂ ਲੱਗੀਆਂ ਰਹਿੰਦੀਆਂ ਨੇ ਕਿ ਓਪਨ ਦੀਆਂ ਤਾਂ ਜੀ ਚੌਵੀ ਸੌ ਪੋਸਟਾਂ ਨੇ, ਓਪਨ ਦੀਆਂ ਤਾਂ ਜੀ ਛੱਬੀ ਸੌ ਪੋਸਟਾਂ ਨੇ, ਓਪਨ ਦੀਆਂ ਤਾਂ ਜੀ ਬਾਈ ਸੌ ਪੋਸਟਾਂ ਨੇ। ਇਸ ਤਰੀਕੇ ਨਾਲ ਨਹੀਂ ਹੈਗਾ, ਇਸ ਤਰੀਕੇ ਨਾਲ ਨਹੀਂ ਹੁੰਦਾ।
ਜਨਰਲ ਐਕਸ ਸਰਵਿਸਮੈਨ ਦੀਆਂ ਪੋਸਟਾਂ ਦਾ ਜ਼ਿਆਦਾ ਹਿੱਸਾ ਜਨਰਲ ਦੇ ਬੱਚਿਆਂ ਕੋਲ ਹੀ ਰਾਖਵਾਂ ਹੋਏਗਾ, ਜੇ ਉਹ ਡੀ ਰਿਜ਼ਰਵ ਕਰਦੇ ਆ ਤਾਂ। ਸੋ ਅਗਰ ਉਹ ਡੀ ਰਿਜ਼ਰਵ ਨਹੀਂ ਕਰਦੇ ਨੇ, ਪਹਿਲੀ ਗੱਲ ਤਾਂ ਡੀ ਰਿਜ਼ਰਵ ਹਮੇਸ਼ਾ ਹੀ ਕੀਤਾ ਜਾਂਦਾ ਹੈ। ਸੋ ਜੇਕਰ ਉਹ ਕਰਦੇ ਨੇ, ਉਸ ਵਿੱਚ ਜਿਹੜੀ ਵੀ ਕੈਟਾਗਰੀ ਦਾ ਐਕਸ ਸਰਵਿਸਮੈਨ ਹੁੰਦਾ, ਉਸ ਦੀਆਂ ਪੋਸਟਾਂ ਉਸੇ ਦੇ ਅਗੇਂਸਟ ਜ਼ਿਆਦਾ ਡੀ ਰਿਜ਼ਰਵ ਹੁੰਦੀ ਹੈ। ਜੇਕਰ ਜਨਰਲ ਐਕਸ ਸਰਵਿਸਮੈਨ ਦੇ ਗਿਆਰਾਂ ਸੌ ਅਠਾਨਵੇਂ ਪੋਸਟਾਂ ਨੇ, ਉਸ ਵਿੱਚੋਂ ਮੰਨ ਕੇ ਚੱਲੋ ਕਿ ਹਜ਼ਾਰ ਪੋਸਟ ਜਨਰਲ ਦੇ ਬੱਚੇ ਨੂੰ ਮਿਲਣ ਦੇ ਚਾਂਸਸ ਹੁੰਦੇ ਨੇ। ਬਾਕੀ ਦੇ ਜਿਹੜੀ ਉਹ ਨੇ, ਉਸ ਵਿੱਚ ਦਸ ਪਰਸੈਂਟ, ਜਿਵੇਂ ਤੁਸੀਂ ਲਗਾ ਲਓ ਬਾਰਾਂ ਸੌ ਦਾ ਇੱਕ ਸੌ ਵੀਹ ਬੱਚਾ ਬੀਸੀ ਦਾ ਹੈ ਜਾਂ ਹੋਰ ਹੈ, ਉਹ ਵੀ ਅਗਰ ਬਣਦਾ ਹਿੱਸਾ ਹੈ ਤਾਂ, ਅਦਰਵਾਈਜ਼ ਸਾਰਾ ਜਨਰਲ ਦੇ ਕੋਲ ਜਾਂਦਾ ਹੈ। ਸੋ ਸੈਕੰਡ ਲਿਸਟ ਅਗਰ ਜਨਰਲ ਐਕਸ ਸਰਵਿਸਮੈਨ ਨੂੰ ਜਨਰਲ ਦੇ ਅਗੇਂਸਟ ਹੀ ਰਿਜ਼ਰਵ ਕੀਤਾ ਜਾਂਦਾ ਹੈ, ਸੋ ਉਦੋਂ ਜਨਰਲ ਦੀ ਮੈਰਿਟ ਜਿਹੜੀ ਉਹ ਇੱਕ ਸੌ ਅਠਾਰਾਂ ਤੱਕ ਵੀ ਆ ਸਕਦੀ ਹੈ। ਤੇ ਦੇਖਣ ਵਾਲੀ ਗੱਲ ਇਹ ਹੈ ਕਿ ਜਨਰਲ ਦੀ ਸਕਰੂਟਨੀ ਹੀ ਇੱਕ ਸੌ ਚੌਵੀ ਤੱਕ ਹੋਈ ਹੈ। ਜਨਰਲ ਦੇ ਬੱਚਿਆਂ ਦੀ ਤਾਂ ਸਕਰੂਟਨੀ ਹੀ ਇੱਕ ਸੌ ਚੌਵੀ ਤੱਕ ਹੋਈ ਹੈ, ਉਸ ਤੋਂ ਬਾਅਦ ਜਨਰਲ ਦੇ ਬੱਚਿਆਂ ਦੀ ਸਕਰੂਟਨੀ ਹੀ ਨਹੀਂ ਕੀਤੀ ਗਈ। ਸੋ ਇੱਥੋਂ ਇਹ ਗੱਲ ਜ਼ਰੂਰ ਨਿਕਲਦੀ ਹੈ, ਜੇ ਜਨਰਲ ਐਕਸ ਸਰਵਿਸਮੈਨ ਦੀਆਂ ਪੋਸਟਾਂ ਜਨਰਲ ਦੇ ਅਗੇਂਸਟ ਡੀ ਰਿਜ਼ਰਵ ਹੁੰਦੀਆਂ ਨੇ, ਜੋ ਕਿ ਪਿਛਲੀਆਂ ਪੋਸਟਾਂ ਵਿੱਚ ਹੁੰਦੀਆਂ ਆ ਰਹੀਆਂ ਨੇ, ਤੁਸੀਂ ਸੈਂਤੀ ਸੌ ਚਾਰ ਦੇਖੋ, ਇਕਤਾਲੀ ਇਕਾਹਠ ਦੇਖੋ, ਕੋਈ ਵੀ ਭਰਤੀ ਦੇਖੋ, ਈਟੀਟੀ ਛਿਆਹਠ ਪੈਂਤੀ ਦੇਖੋ, ਜਨਰਲ ਐਕਸ ਸਰਵਿਸਮੈਨ ਦੀ ਪੋਸਟ ਜਨਰਲ ਦੇ ਅਗੇਂਸਟ ਹੀ ਹਮੇਸ਼ਾ ਡੀ ਰਿਜ਼ਰਵ ਹੁੰਦੀ ਹੈ। ਸੋ ਉਸ ਅਕੋਰਡਿੰਗ ਅਸੀਂ ਜੇਕਰ ਦੇਖੀਏ ਤਾਂ ਜਨਰਲ ਦੀ ਜਿਹੜੀ ਮੈਰਿਟ ਹੈ ਉਹ ਇੱਕ ਸੌ ਅਠਾਰਾਂ ਤੱਕ ਵੀ ਆ ਸਕਦੀ ਹੈ। ਤੇ ਇਸ ਦਾ ਮਤਲਬ ਇਹ ਹੈ ਕਿ ਜਨਰਲ ਦੀ ਜਿਹੜੀ ਸਕਰੂਟਨੀ ਹੈ ਉਹ ਥੱਲੇ ਵੀ ਹੋ ਸਕਦੀ ਹੈ। ਹਜੇ ਹੋਰ ਵੀ ਬੱਚਿਆਂ ਲਈ ਇੱਕ ਸੌ ਸੋਲਾਂ, ਇੱਕ ਸੌ ਅਠਾਰਾਂ ਤੱਕ ਜਨਰਲ ਦੀ ਜਿਹੜੀ ਹੈ ਸਕਰੂਟਨੀ ਉਹ ਕੀਤੀ ਜਾ ਸਕਦੀ ਹੈ। ਜੇ ਅਸੀਂ ਬੀਸੀ ਦੀ ਗੱਲ ਕਰੀਏ, ਬੀਸੀ ਦੀ ਪਹਿਲੀ ਲਿਸਟ ਇੱਕ ਸੌ ਛੱਬੀ ਤੇ ਹੈ ਔਰ ਬੀਸੀ ਕੋਲ ਤਿੰਨ ਸੌ ਸੱਠ ਪੋਸਟਾਂ ਨੇ ਐਕਸ ਸਰਵਿਸਮੈਨ ਦੇ ਅਗੇਂਸਟ, ਔਰ ਤਿੰਨ ਸੌ ਸੱਠ ਵਿੱਚੋਂ ਅਗਰ ਅਸੀਂ ਚਾਲੀ ਵੀ ਐਕਸ ਸਰਵਿਸਮੈਨ ਮੰਨ ਲਈਏ ਤਾਂ ਤਿੰਨ ਸੌ ਵੀਹ ਪੋਸਟਾਂ ਬੀਸੀ ਦੇ ਲਈ ਨਿਕਲ ਕੇ ਆਉਂਦੀਆਂ ਨੇ। ਜਨਰਲ ਸਪੋਰਟਸ ਦਾ ਜਿਹੜਾ ਚਾਰ ਸੌ ਉੱਨੀ ਪੋਸਟਾਂ ਦਾ ਹਿੱਸਾ ਹੈ, ਤੁਹਾਨੂੰ ਦੱਸ ਦਈਏ ਕਿ ਬੀਸੀ ਵਿੱਚ ਸਪੋਰਟਸ ਨਹੀਂ ਹੁੰਦਾ, ਇਸ ਕਰਕੇ ਜਨਰਲ ਸਪੋਰਟਸ ਦਾ ਕੁਝ ਹਿੱਸਾ ਬੀਸੀ ਸਪੋਰਟਸ ਨੂੰ ਮਿਲ ਜਾਂਦਾ ਹੈ। ਸੋ ਕੁਝ ਬੱਚੇ ਬੀਸੀ ਦੇ ਜਨਰਲ ਸਪੋਰਟਸ ਦੇ ਅਗੇਂਸਟ ਲੱਗ ਜਾਂਦੇ ਨੇ, ਕਿਉਂਕਿ ਬੀਸੀ ਦਾ ਸਪੋਰਟਸ ਨਹੀਂ ਹੁੰਦਾ। ਸੋ ਉਸ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਬੀਸੀ ਜਿਹੜੀ ਹੈ ਉਹ ਇੱਕ ਸੌ ਵੀਹ ਨੰਬਰ ਦੇ ਵਿੱਚ ਉੱਨੀ ਸੌ ਸਤਾਨਵੇਂ ਜਾਂ ਉੱਨੀ ਸੌ ਅਠਾਨਵੇਂ ਬਰਥ ਤੱਕ ਜਾਂ ਇੱਕ ਸੌ ਅਠਾਰਾਂ ਤੱਕ ਜਿਹੜੀ ਮੈਰਿਟ ਹੈ ਉਹ ਉੱਪਰਲੇ ਉੱਨੀ ਸੌ ਪਚਾਸੀ, ਉੱਨੀ ਸੌ ਨੱਬੇ ਤੱਕ ਦੇ ਜਿਹੜੇ ਬੱਚੇ ਨੇ ਉਹ ਲੱਗ ਸਕਦੇ ਨੇ ਸੈਕੰਡ ਲਿਸਟ ਤੱਕ। ਇਹ ਉਸ ਸਿਨੈਰੀਓ ਨੂੰ ਧਿਆਨ 'ਚ ਰੱਖ ਕੇ ਬਣਾਈ ਜਾ ਰਹੀ ਹੈ, ਗੱਲ ਕੀਤੀ ਜਾ ਰਹੀ ਹੈ ਜੇਕਰ ਜਨਰਲ ਐਕਸ ਸਰਵਿਸਮੈਨ ਦੀਆਂ ਪੋਸਟਾਂ ਸਾਰੀਆਂ ਹੀ ਜਨਰਲ ਨੂੰ ਦੇ ਦਿੱਤੀਆਂ ਜਾਣ ਤਾਂ। ਜੇਕਰ ਜਨਰਲ ਐਕਸ ਸਰਵਿਸਮੈਨ ਦੀਆਂ ਪੋਸਟਾਂ ਸਾਰੀਆਂ ਹੀ ਜਨਰਲ ਨੂੰ ਨਹੀਂ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਓਪਨ ਕਰ ਦਿੱਤਾ ਜਾਂਦਾ ਹੈ, ਸੋ ਬੀਸੀ ਵੀ ਇੱਕ ਸੌ ਸੋਲਾਂ ਤੱਕ ਲੱਗੇਗਾ, ਜਨਰਲ ਜਿਹੜਾ ਹੈ ਫਿਰ ਉਹ ਇੱਕ ਸੌ ਬਾਈ, ਇੱਕ ਸੌ ਵੀਹ ਤੱਕ ਆਏਗਾ। ਫਿਰ ਜਨਰਲ ਜਿਹੜਾ ਇੱਕ ਸੌ ਬਾਈ ਜਾਂ ਇੱਕ ਸੌ ਵੀਹ ਤੱਕ ਆਏਗਾ। ਬੀਸੀ ਇੱਕ ਸੌ ਸੋਲਾਂ ਤੱਕ, ਇੱਕ ਸੌ ਅਠਾਰਾਂ ਤੱਕ ਵੀ ਜਾ ਸਕਦਾ ਹੈ। ਐਸਸੀ ਆਰਓ ਇੱਕ ਸੌ ਛੇ, ਇੱਕ ਸੌ ਅੱਠ ਤੱਕ ਵੀ ਜਾ ਸਕਦਾ ਹੈ। ਪਰ ਅਗਰ ਜਨਰਲ ਐਕਸ ਸਰਵਿਸਮੈਨ ਦੀਆਂ ਸਾਰੀਆਂ ਹੀ ਜਨਰਲ ਨੂੰ ਨਾ ਗਈਆਂ ਤਾਂ ਐਸਸੀ ਆਰਓ ਜਿਹੜਾ ਇੱਕ ਸੌ ਛੇ, ਇੱਕ ਸੌ ਚਾਰ ਤੱਕ ਵੀ ਆ ਸਕਦਾ ਹੈ, ਬੀਸੀ ਇੱਕ ਸੌ ਅਠਾਰਾਂ ਤੱਕ ਵੀ ਆ ਸਕਦਾ ਹੈ, ਐਸਸੀ ਐਮਐਨਬੀ ਸਾਰੇ ਲੱਗ ਸਕਦੇ ਨੇ, ਈਡਬਲਯੂਐਸ ਜਿਹੜਾ ਇੱਕ ਸੌ ਚੌਦਾਂ, ਇੱਕ ਸੌ ਸੋਲਾਂ ਤੱਕ ਵੀ ਆ ਸਕਦਾ ਹੈ। ਸੋ ਇੱਕ ਫੁੱਲ ਜਿਹੜਾ ਸਿਨੈਰੀਓ ਹੈਗਾ ਉਹ ਸਿਰਫ ਇਸ ਚੀਜ਼ ਤੇ ਹੈ ਕਿ ਜਨਰਲ ਐਕਸ ਸਰਵਿਸਮੈਨ ਦੀਆਂ ਪੋਸਟਾਂ ਜਨਰਲ ਨੂੰ ਮਿਲਦੀਆਂ ਨੇ ਜਾਂ ਕਿਸੇ ਹੋਰ ਨੂੰ ਮਿਲਦੀਆਂ ਨੇ।
ਸੋ ਇੱਥੇ ਕਲੀਅਰ ਕੱਟ ਚੀਜ਼ ਹੈ ਕਿ ਜਨਰਲ ਐਕਸ ਸਰਵਿਸਮੈਨ ਦੀਆਂ ਪੋਸਟਾਂ ਦਾ ਜ਼ਿਆਦਾ ਹਿੱਸਾ ਜਨਰਲ ਕੋਲ ਹੁੰਦਾ ਹੈ। ਉਹ ਪੋਸਟਾਂ ਜਦੋਂ ਡੀ ਰਿਜ਼ਰਵ ਹੁੰਦੀਆਂ ਨੇ, ਸੋ ਉਹ ਜਨਰਲ ਦੇ ਕੋਲ ਜ਼ਿਆਦਾ ਡੀ ਰਿਜ਼ਰਵ ਹੁੰਦੀਆਂ ਨੇ, ਉਹਨਾਂ ਨੂੰ ਓਪਨ ਜਿਹੜਾ ਬਹੁਤ ਘੱਟ ਕੀਤਾ ਜਾਂਦਾ ਹੈ। ਔਰ ਓਪਨ ਵਿੱਚ ਜੇ ਕੀਤਾ ਵੀ ਜਾਏਗਾ, ਸੋ ਬਹੁਤ ਘੱਟ ਹਿੱਸਾ ਓਪਨ ਦਾ ਹੁੰਦਾ ਹੈ, ਬਹੁਤ ਜ਼ਿਆਦਾ ਹਿੱਸਾ ਉਸ ਦਾ ਜਿਹੜਾ ਹੈ ਸੱਠ ਪਰਸੈਂਟ ਸੱਤਰ ਪਰਸੈਂਟ ਹਿੱਸਾ ਜਿਹੜਾ ਉਹ ਜਨਰਲ ਕੋਲ ਰਹੇਗਾ। ਸੋ ਬਾਰਾਂ ਸੌ ਦਾ ਜੇਕਰ ਅਸੀਂ ਸੱਠ ਪਰਸੈਂਟ ਸੱਤਰ ਪਰਸੈਂਟ ਹਿੱਸਾ ਵੀ ਦੇਖੀਏ ਤਾਂ ਵੀ ਸੱਤ ਅੱਠ ਸੌ ਪੋਸਟਾਂ ਨੇ। ਸੋ ਜਨਰਲ ਦੀ ਜਿਹੜੀ ਹੈ ਸਕਰੂਟਨੀ ਉਹ ਹੋਰ ਵੀ ਹੋਣ ਦੇ ਚਾਂਸਸ ਜ਼ਰੂਰ ਹੈਗੇ ਆ। ਜਿੰਨਾ ਕੁ ਮੇਰਾ ਆਈਡੀਆ, ਜਿੰਨਾ ਕੁ ਅਸੀਂ ਪੁਰਾਣਾ ਟ੍ਰੈਂਡ ਦੇਖਦੇ ਹਾਂ, ਪਿਛਲੀਆਂ ਪੋਸਟਾਂ ਜਿਹੜੀਆਂ ਭਰੀਆਂ ਗਈਆਂ ਨੇ ਉਹਨਾਂ ਦਾ ਅਸੀਂ ਟ੍ਰੈਂਡ ਦੇਖਦੇ ਹਾਂ, ਸੋ ਇਹ ਦੇਖਣ ਵਿੱਚ ਜ਼ਰੂਰ ਆਏਗਾ। ਤੁਸੀਂ ਵੀ ਦੇਖੋ, ਇਕੱਲੀ ਮੇਰੀ ਗੱਲ ਨੂੰ ਨਾ ਮੰਨੋ, ਤੁਸੀਂ ਵੀ ਆਪ ਪੁਰਾਣੀਆਂ ਸਾਰੀਆਂ ਭਰਤੀਆਂ ਦੇਖੋ, ਉਹਨਾਂ ਵਿੱਚ ਜਾ ਕੇ ਦੇਖੋ ਕਿ ਜਨਰਲ ਐਕਸ ਸਰਵਿਸਮੈਨ ਦਾ ਹਿੱਸਾ ਕਿਹਨੂੰ ਦਿੱਤਾ ਜਾਂਦਾ ਰਿਹਾ। ਤੁਸੀਂ ਵੀ ਦੇਖੋਗੇ ਕਿ ਓਪਨ ਕੋਲ ਬਹੁਤ ਘੱਟ ਹਿੱਸਾ ਹੁੰਦਾ, ਉਹ ਪੋਸਟਾਂ ਜਨਰਲ ਨੂੰ ਹੀ ਜ਼ਿਆਦਾ ਡੀ ਰਿਜ਼ਰਵ ਕੀਤੀਆਂ ਜਾਂਦੀਆਂ ਨੇ। ਸੋ ਉਮੀਦ ਕਰਦੇ ਹਾਂ ਚੀਜ਼ ਜਿਹੜੀ ਇਸ ਤੁਹਾਨੂੰ ਸਮਝ ਆਈ ਹੋਏਗੀ, ਜਾਣਕਾਰੀ ਜਿਹੜੀ ਤੁਹਾਨੂੰ ਸਮਝ ਆਈ ਹੋਏਗੀ। ਸੋ ਇਸ ਚੀਜ਼ ਨੂੰ, ਇਸ ਜਾਣਕਾਰੀ ਨੂੰ ਜਿਹੜਾ ਹੈ ਜੇ ਤੁਹਾਨੂੰ ਸਮਝ ਆਇਆ, ਤੁਹਾਨੂੰ ਚੰਗੀ ਲੱਗੀ ਹੈ, ਤੁਹਾਨੂੰ ਲੱਗਿਆ ਕਿ ਕੁਝ ਆਥੈਂਟਿਕ ਗੱਲ ਕੀਤੀ ਗਈ ਹੈ, ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਲਾਈਕ ਜ਼ਰੂਰ ਕਰੋ। ਧੰਨਵਾਦ, thank you very much.